ਜਿੱਥੇ ਈਦ ਦਾ ਜਸ਼ਨ ਮਨਾਉਂਦੇ ਹੋਏ ਮੁਸਲਮਾਨ ਵੀਰਾਂ ਦੇ ਵੱਲੋਂ ਜਿਹੜਾ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ, ਖੀਰ ਦਾ ਲੰਗਰ ਲਗਾਇਆ ਗਿਆ, ਉੱਥੇ ਉਹਨਾਂ ਦੇ ਨਾਲ ਇੱਕ ਸਰਦਾਰ ਵੀਰ ਵੀ ਆ ਕੇ ਜਿਹੜਾ ਲੰਗਰ ਦੀ ਸੇਵਾ ਕਰ ਰਿਹਾ ਹੈਗਾ।
ਹਾਂਜੀ,
ਇਹ ਤਸਵੀਰ ਆ, ਇੱਧਰਲੇ ਪਾਸੇ ਵੀਰ ਸਾਡਾ ਮੁਸਲਮਾਨ ਵੀਰ ਖੜਾ, ਇੱਧਰ ਬਾਈ ਸਰਦਾਰ ਭਰਾ ਖੜਾ ਤੇ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਦੀ ਜਿਹੜੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ।
ਮੈਂ ਤਾਂ ਬਸ ਇਹੀ ਕਹਿਣਾ ਚਾਹਾਂਗਾ ਜੀ, ਜਿਵੇਂ ਆਪਾਂ ਦੇਖਦੇ ਆ ਰਹੇ ਹਾਂ ਕਿ ਆਪਣੇ ਵਿੱਚ ਫਿੱਕ ਪਾਈ ਜਾਂਦੀ ਹੈ ਕਿ ਆਪਾਂ ਇਹ ਅਲੱਗ ਹੈ, ਇਹ ਅਲੱਗ ਹੈ, ਅਲੱਗ ਕੋਈ ਨਹੀਂ ਹੈਗਾ। ਜੇ ਆਪਾਂ ਰਲ ਕੇ ਰਵਾਂਗੇ ਤਾਂ ਦੋਨੋਂ ਇੱਕ ਆ, ਜੇ ਲੜ ਕੇ ਰਵਾਂਗੇ ਫਿਰ ਤਾਂ ਅੱਡ ਅੱਡ ਹੈਗੇ ਹੀ ਆ। ਬਾਕੀ ਜਿਵੇਂ ਅੱਜ ਈਦ ਹੈ, ਉਵੇਂ ਇਹ ਸਰਦਾਰਾਂ ਦਾ ਵੀ ਤਿਉਹਾਰ ਹੈ, ਹਿੰਦੂਆਂ ਦਾ ਵੀ ਤੇ ਮੁਸਲਮਾਨਾਂ ਦੇ ਵੀ। ਰਹਿਣ ਦੇ ਦੋ ਦਿਨ ਆਪਣੀ ਵਿਸਾਖੀ ਆ ਜਾਏਗੀ, ਆਪਣੇ ਮੁਸਲਮਾਨ ਭਰਾ ਵੀ ਮਨਾਉਣਗੇ, ਉਹ ਵੀ ਆਪਾਂ ਖੁਸ਼ੀ ਮਨਾਵਾਂਗੇ ਜਿਵੇਂ ਅੱਜ ਮਨਾ ਰਹੇ ਹਾਂ।
ਜਿਹੜੀ ਇਹ ਅਸੀਂ ਵੀ ਨਾਲ ਦੇਖੋ, ਜਿਹੜੀ ਇਹ ਭਾਈਚਾਰਕ ਸਾਂਝ ਹੈ, ਇਹ ਸਾਡੇ ਗੁਰੂਆਂ ਪੀਰਾਂ ਤੋਂ ਗਨੀ ਖਾਂ ਨਬੀ ਸਾਂ ਗਨੀ ਖਾਂ ਤੇ ਨਬੀ ਖਾਨ ਨੇ ਮੋਢਿਆਂ ਤੇ ਚੱਕਿਆ ਸੀ ਗੁਰੂ ਮਹਾਰਾਜ ਜੀ ਨੂੰ। ਇਹ ਜਾਣੀ ਅੱਜ ਦੀ ਰੀਤ ਨਹੀਂ ਹੈਗੀ, ਇਹ ਪੁਰਾਣੀ ਰੀਤ ਆ ਸਾਡੀ। ਦੇਖੋ ਜੀ,
ਹੁਣ ਜਿਵੇਂ ਸਾਨੂੰ ਦੇਖ ਲਿਆ ਨਾ, ਜਿਹਨੇ ਸਾਨੂੰ ਦੇਖ ਲਿਆ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਹਾਂ ਭਾਈਚਾਰਾ ਹੈ।
ਅਸੀਂ ਇੱਕ ਇਹ ਮੈਸੇਜ ਦੇਣਾ ਚਾਹੁੰਦੇ ਜਨਤਾ ਨੂੰ ਵੀ ਇਹ ਚੀਜ਼ਾਂ ਤੋਂ ਦੂਰ ਹੋ ਕੇ ਆਪਾਂ ਰਲ ਮਿਲ ਕੇ ਮੁਹੱਬਤਾਂ ਨਾਲ ਰਹੀਏ, ਕਿਉਂਕਿ ਇਸਲਾਮ ਦਾ ਪਹਿਲਾ ਪੈਗਾਮ ਹੀ ਇਹੀ ਹੈ ਵੀ ਪਿਆਰ ਮੁਹੱਬਤ ਦਾ ਨਾਮ, ਇਸਲਾਮ ਦਾ ਨਾਂ ਹੀ ਇਹ ਹੈ।
ਸਤਿ ਸ੍ਰੀ ਅਕਾਲ ਜੀ, The impact ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਾਂ Rajdeep Singh. ਅੱਜ ਈਦ ਦਾ ਤਿਉਹਾਰ ਆ ਤੇ ਈਦ ਦਾ ਤਿਉਹਾਰ ਪੂਰੇ ਹੀ ਧੂਮਧਾਮ ਦੇ ਨਾਲ ਸਾਡੇ ਮੁਸਲਮਾਨ ਭਾਈਚਾਰਕ ਦੇ ਵੱਲੋਂ ਮਨਾਇਆ ਜਾਂਦਾ ਹੈ। ਦੇਸ਼ ਭਰ ਦੇ ਅੰਦਰ ਅੱਜ ਈਦ ਦਾ ਜਸ਼ਨ ਮਨਾਇਆ ਜਾ ਰਿਹਾ। ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਵੇ, ਪਟਿਆਲਾ ਦੇ ਵਿੱਚ ਮੌਜੂਦ ਹਾਂ। ਪਟਿਆਲਾ 'ਚ ਤੁਸੀਂ ਮੇਰੇ ਬੈਕ ਸਾਈਡ ਦੇ ਉੱਤੇ ਲੋਕੇਸ਼ਨ ਦੇਖ ਰਹੇ ਹੋਵੋਗੇ, ਤੁਹਾਨੂੰ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਹੋਵੇਗਾ। ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਜਿਹੜੇ ਇੱਕ ਮੁਸਲਮਾਨ ਅਤੇ ਸਿੱਖ ਭਾਈਚਾਰਕ ਸਾਂਝ ਦੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆਂਗਾ, ਜਿੱਥੇ ਈਦ ਦਾ ਜਸ਼ਨ ਮਨਾਉਂਦੇ ਹੋਏ ਮੁਸਲਮਾਨ ਵੀਰਾਂ ਦੇ ਵੱਲੋਂ ਜਿਹੜਾ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ, ਖੀਰ ਦਾ ਲੰਗਰ ਲਗਾਇਆ ਗਿਆ, ਉੱਥੇ ਉਹਨਾਂ ਦੇ ਨਾਲ ਇੱਕ ਸਰਦਾਰ ਵੀਰ ਵੀ ਆ ਕੇ ਜਿਹੜਾ ਲੰਗਰ ਦੀ ਸੇਵਾ ਕਰ ਰਿਹਾ ਹੈਗਾ। ਤੁਸੀਂ ਇਹ ਜਿਹੜੀ ਇੱਕ ਭਾਈਚਾਰਕ ਦੀ ਤਸਵੀਰ ਆ ਇਹ, ਕਿਉਂਕਿ ਇੱਕ ਸੰਦੇਸ਼ ਗੁਰੂ ਨਾਨਕ ਪਾਤਸ਼ਾਹ ਤੋਂ ਜਿਹੜਾ ਚੱਲਦਾ ਆਇਆ ਭਾਈਚਾਰਕ ਸਰਫਲ ਦਾ, ਤਾਂ ਗੁਰੂ ਨਾਨਕ ਪਾਤਸ਼ਾਹ ਵੀ ਜਿਹੜੇ ਪੀਰਾਂ ਦੇ ਪੀਰ ਕਹਾਏ, ਠੀਕ ਸਿੱਖਾਂ ਦੇ ਉਹ ਗੁਰੂ ਵੀ ਬਣੇ, ਤਾਂ ਸਾਹ ਜਗਤ ਦੇ ਗੁਰੂ ਬਣੇ ਉਹ, ਤਾਂ ਉਹਨਾਂ ਤੋਂ ਜਿਹੜਾ ਇਹ ਸੰਦੇਸ਼ ਚੱਲਿਆ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਸਾਡੀਆਂ ਸਰਕਾਰਾਂ ਜਿੱਥੇ ਵੰਡਣ ਦੀ ਕੋਸ਼ਿਸ਼ ਕਰਦੀਆਂ ਨੇ ਸਾਨੂੰ ਜਾਤਾਂ ਪਾਤਾਂ ਧਰਮਾਂ ਦੇ ਨਾਮ ਦੇ ਉੱਤੇ, ਪਰ ਜਿਹੜੀ ਅਸਲੀਅਤ ਦੇ ਵਿੱਚ ਤਸਵੀਰ ਆ, ਜਿਹੜੀ ਹਕੀਕਤ ਜ਼ਮੀਨੀ ਹਕੀਕਤ ਆ, ਉਹ ਅੱਜ ਤੁਹਾਨੂੰ ਦਿਖਾਉਣ ਲੱਗੇ ਆ। ਗੱਲਬਾਤ ਵੀ ਕਰਾਂਗੇ ਈਦ ਦੇ ਦਿਹਾੜੇ ਦੇ ਉੱਤੇ ਵੀਰ ਲੰਗਰ ਦੀ ਸੇਵਾ ਕਰ ਰਹੇ ਨੇ। ਵੀਰ ਜੀ, ਲੰਗਰ ਦੀ ਸੇਵਾ ਕਰ ਰਹੇ ਹੋ ਤੁਸੀਂ, ਈਦ ਦਾ ਤਿਉਹਾਰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਸਾਰੇ ਪੰਜਾਬ ਨੂੰ, ਸਾਰੇ ਸੰਸਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਅੱਛਾ, ਇਹ ਸਰਦਾਰ ਵੀ ਤੁਹਾਡੇ ਨਾਲ ਬਾਈ ਸੇਵਾ ਕਰ ਰਿਹਾ ਨਾ, ਬਾਈ ਨੂੰ ਬੁਲਾਵਾਂਗੇ। ਦੇਖੋ ਬਾਈ ਸੇਵਾ ਦੇ ਵਿੱਚ ਪੂਰਾ ਰਜਨ ਆ। ਬਾਈ ਜੀ ਉਰੇ ਆ ਜਾਓ ਇੱਕ ਮਿੰਟ।
ਹਾਂਜੀ,
ਇਹ ਤਸਵੀਰ ਆ, ਇੱਧਰਲੇ ਪਾਸੇ ਵੀਰ ਸਾਡਾ ਮੁਸਲਮਾਨ ਵੀਰ ਖੜਾ, ਇੱਧਰ ਬਾਈ ਸਰਦਾਰ ਭਰਾ ਖੜਾ ਤੇ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਦੀ ਜਿਹੜੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਈਦ ਦਾ ਤਿਉਹਾਰ ਆ ਬਾਈ, ਰਲ ਮਿਲ ਕੇ ਜਿਹੜਾ ਤੁਸੀਂ ਇਹ ਤਿਉਹਾਰ ਨੂੰ ਮਨਾ ਰਹੇ ਹੋ, ਇੱਕ ਵਧੀਆ ਸੰਦੇਸ਼ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਕੀ ਕਹੋਗੇ?
ਮੈਂ ਤਾਂ ਬਸ ਇਹੀ ਕਹਿਣਾ ਚਾਹਾਂਗਾ ਜੀ, ਜਿਵੇਂ ਆਪਾਂ ਦੇਖਦੇ ਆ ਰਹੇ ਹਾਂ ਕਿ ਆਪਣੇ ਵਿੱਚ ਫਿੱਕ ਪਾਈ ਜਾਂਦੀ ਹੈ ਕਿ ਆਪਾਂ ਇਹ ਅਲੱਗ ਹੈ, ਇਹ ਅਲੱਗ ਹੈ, ਅਲੱਗ ਕੋਈ ਨਹੀਂ ਹੈਗਾ। ਜੇ ਆਪਾਂ ਰਲ ਕੇ ਰਵਾਂਗੇ ਤਾਂ ਦੋਨੋਂ ਇੱਕ ਆ, ਜੇ ਲੜ ਕੇ ਰਵਾਂਗੇ ਫਿਰ ਤਾਂ ਅੱਡ ਅੱਡ ਹੈਗੇ ਹੀ ਆ। ਬਾਕੀ ਜਿਵੇਂ ਅੱਜ ਈਦ ਹੈ, ਉਵੇਂ ਇਹ ਸਰਦਾਰਾਂ ਦਾ ਵੀ ਤਿਉਹਾਰ ਹੈ, ਹਿੰਦੂਆਂ ਦਾ ਵੀ ਤੇ ਮੁਸਲਮਾਨਾਂ ਦੇ ਵੀ। ਰਹਿਣ ਦੇ ਦੋ ਦਿਨ ਆਪਣੀ ਵਿਸਾਖੀ ਆ ਜਾਏਗੀ, ਆਪਣੇ ਮੁਸਲਮਾਨ ਭਰਾ ਵੀ ਮਨਾਉਣਗੇ, ਉਹ ਵੀ ਆਪਾਂ ਖੁਸ਼ੀ ਮਨਾਵਾਂਗੇ ਜਿਵੇਂ ਅੱਜ ਮਨਾ ਰਹੇ ਹਾਂ।
ਜਿਹੜੀ ਇਹ ਹਾਂ ਅਸੀਂ ਵੀ ਨਾਲ ਦੇਖੋ, ਜਿਹੜੀ ਇਹ ਭਾਈਚਾਰਕ ਸਾਂਝ ਹੈ, ਇਹ ਸਾਡੇ ਗੁਰੂਆਂ ਪੀਰਾਂ ਤੋਂ ਗਨੀ ਖਾਂ ਨਬੀ ਸਾਂ ਗਨੀ ਖਾਂ ਤੇ ਨਬੀ ਖਾਨ ਨੇ ਮੋਢਿਆਂ 'ਤੇ ਚੱਕਿਆ ਸੀ ਗੁਰੂ ਮਹਾਰਾਜ ਜੀ ਨੂੰ।
ਹੂੰ
ਇਹ ਜਾਣੀ ਅੱਜ ਦੀ ਰੀਤ ਨਹੀਂ ਹੈਗੀ, ਇਹ ਪੁਰਾਣੀ ਰੀਤ ਆ ਸਾਡੀ। ਇਹ ਭਾਈਚਾਰਾ ਸਾਡਾ ਸਦਾ ਹੀ ਕਾਇਮ ਰਹੂਗਾ ਇਨਸ਼ਾਅੱਲਾ।
ਹੂੰ ਅੱਛਾ, ਗੁਰੂ ਘਰ ਦੇ ਬਾਹਰ ਤੁਸੀਂ ਲੰਗਰ ਲਗਾ ਰਹੇ ਹੋ ਹਨਾ, ਕਿੰਨੀ ਖੁਸ਼ੀ ਵਾਲਾ ਸੰਦੇਸ਼ ਜਾ ਰਿਹਾ।
ਖੁਸ਼ੀ ਖੁਸ਼ੀ ਦੇਖੋ ਜੀ, ਇੱਕ ਆਪਾਂ ਜਦੋਂ ਉਰੇ ਗੁਰੂ ਘਰ ਦੇ ਬਾਹਰ ਲਗਾਉਂਦੇ ਨਾ, ਤੇ ਜਿਹੜੇ ਲੰਘਣ ਵਾਲੇ ਲੋਕ ਆ ਉਹਨਾਂ ਨੂੰ ਵੀ ਐਂ ਹੋ ਜਾਂਦਾ ਵੀ ਹਾਂ ਹਿੰਦੂ ਵੀ, ਮੁਸਲਮ ਵੀ, ਸਿੱਖ ਵੀ, ਈਸਾਈ ਵੀ, ਸਾਰੇ ਨਾਲ ਖੜੇ ਆ ਵੀ ਲੰਗਰ ਛਕ ਕੇ ਜਾਣਾ ਹੀ ਜਾਣਾ।
ਹੂੰ ਇੱਕ ਨਫ਼ਰਤ ਦੀ ਜਿਹੜੀ ਭਾਵਨਾ ਸਾਡੇ ਮਨਾਂ ਦੇ ਵਿੱਚ ਪੈਦਾ ਕੀਤੀ ਗਈ ਹੈ ਸਰਕਾਰਾਂ ਦੇ ਵੱਲੋਂ, ਉਹ ਵੀ ਮੈਨੂੰ ਲੱਗਦਾ ਇਸ ਚੀਜ਼ ਦੇ ਨਾਲ ਖਤਮ ਹੁੰਦੀ ਹੈ।
ਬਿਲਕੁਲ।
ਇਹ ਤਾਂ ਭਾਜੀ ਦੇਖੋ, ਜੇ ਆਪਾਂ ਆਪਣੇ ਮਨ 'ਚ ਰੱਖ ਲਾਂਗੇ ਫਿਰ ਤਾਂ ਸਾਰੀ ਜ਼ਿੰਦਗੀ ਰਹਿੰਦਾ। ਜੇ ਆਪਾਂ ਮਨ ਤੋਂ ਬਾਹਰ ਕੱਢ ਕੇ ਆਪਾਂ ਮਿਲਾਂਗੇ ਜੁਲਾਂਗੇ ਫਿਰ ਤਾਂ ਆਪਾਂ ਨੂੰ ਲੱਗਦਾ ਕਿ ਹਾਂ ਵਾਕਈ ਚੰਗੇ ਲੋਕ ਹੈਗੇ ਆ। ਜੇ ਆਪਾਂ ਇੰਸਟਾਗ੍ਰਾਮ ਦੇਖੀ ਜਾਵਾਂਗੇ, YouTube ਦੇਖੀ ਜਾਵਾਂਗੇ, ਫਿਰ ਤਾਂ ਨਫ਼ਰਤ ਨਾ ਦਿਲ 'ਚ ਪੈਦਾ ਹੋਈ ਜਾਂਦੀ ਹੈ। ਇਹ ਜ਼ਰੂਰੀ ਨਹੀਂ ਹੈਗਾ ਕਿ ਹਾਂ ਬੰਦਾ ਕਹਿ ਦੇ ਤਾਂ ਨਫ਼ਰਤ ਆ ਜਾਂਦੀ ਹੈ, ਇਹ ਦੇਖਣ ਨਾਲ ਹੁੰਦਾ। ਹੁਣ ਜਿਵੇਂ ਸਾਨੂੰ ਦੇਖ ਲਿਆ ਨਾ, ਜਿਹਨੇ ਸਾਨੂੰ ਦੇਖ ਲਿਆ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਹਾਂ ਭਾਈਚਾਰਾ ਹੈ।
ਦੇਖੋ ਜੀ, ਜਦੋਂ ਇਹ ਜਿਹੜੀ ਭਾਈਚਾਰਕ ਸਾਂਝ ਹੈ, ਜਿਵੇਂ ਗੁਰੂ ਮਹਾਰਾਜ ਦੇ ਵੇਲੇ ਤੋਂ ਚੱਲਦੀ ਆ ਰਹੀ ਹੈ, ਸਾਡੇ ਹਜ਼ਰਤ ਮੁਹੰਮਦ ਪੈਗੰਬਰ ਸੱਲੱਲਾਹੁ ਤਾਲਾ ਅਲੈਹਿ ਵਸੱਲਮ, ਉਹਨਾਂ ਨੇ ਵੀ ਇੱਕ ਜਿਹੜਾ ਇਸਲਾਮ ਦਾ ਪੈਗਾਮ ਹੈ, ਇਹ ਪਿਆਰ ਮੁਹੱਬਤ ਦਾ ਨਾਮ ਹੈ ਇਸਲਾਮ। ਇਹਨੂੰ ਕੁਛ ਜਾਣੀ ਰਾਜਨੀਤੀਆਂ ਰਾਹੀਂ ਗੰਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਾਂ ਦੇਖਦੇ ਹਾਂ ਤਕਰੀਬਨ ਕੋਈ ਨਾ ਕੋਈ ਬਿਆਨ ਪੁੱਠੇ ਸਿੱਧੇ ਲਾਏ ਜਾ ਰਹੇ ਨੇ।
ਹੂੰ ਬਿਲਕੁਲ, ਕਿਉਂਕਿ ਅਕਸਰ ਜਿਹੜਾ ਹੁਣ ਚੋਣਾਂ ਦਾ ਸਮਾਂ ਚੱਲ ਰਿਹਾ, ਅੱਜ ਵੀ ਪ੍ਰਚਾਰ ਇਹੀ ਹੋ ਰਿਹਾ ਵੀ ਅਸੀਂ ਮੁਸਲਮਾਨ ਇਹ ਤੋਂ ਕੱਢ ਦਾਂਗੇ ਜੀ, ਐਂ ਕਰ ਦਾਂਗੇ ਜੀ।
ਸਿੱਖ ਭਰਾਵਾ
ਇਹ ਤਾਂ ਧਰਮ ਦੇ ਨਾਂ ਤੇ ਰਾਜਨੀਤੀ ਬਹੁਤ ਕੀਤੀ ਜਾਂਦੀ ਹੈ।
ਦੇਖੋ, ਇਹ ਤਾਂ ਜਾਣੀ ਗੰਗਾ ਜਮਨਾ ਵਾਲੀ ਇੱਕ ਰੀਤ ਚੱਲਦੀ ਆ ਰਹੀ ਹੈ। ਹਿੰਦੂ ਵੀ ਸਾਡੇ ਭਰਾ ਨੇ, ਸਾਡਾ ਭਾਈਚਾਰਾ ਸਾਡੇ ਘਰੇ ਇਸ ਟਾਈਮ ਸਾਰੇ ਖੁਸ਼ੀਆਂ ਦੇ ਵਿੱਚ ਮਿਲ ਕੇ ਗਏ ਨੇ, ਸਾਨੂੰ ਬੈਠ ਕੇ ਗਏ ਨੇ ਸਾਡੇ ਕੋਲ।
ਹੂੰ
ਅਸੀਂ ਵੀ ਜਾਂਦੇ ਹਾਂ ਜਦੋਂ ਉਹਨਾਂ ਦੀ ਸ਼ਿਵਰਾਤਰੀ ਜਾਂ ਕੋਈ ਤਿਉਹਾਰ ਆਉਂਦਾ ਜਾਂ ਸਾਡੇ ਸਿੱਖ ਭਰਾਵਾਂ ਦਾ ਆਉਂਦਾ, ਅਸੀਂ ਜਾਂ ਸਾਰੇ ਰਲ ਮਿਲ ਕੇ ਇਹ ਕੰਮ ਕਰਦੇ ਹਾਂ। ਅਸੀਂ ਇੱਕ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਜਨਤਾ ਨੂੰ ਵੀ ਇਹ ਚੀਜ਼ਾਂ ਤੋਂ ਦੂਰ ਹੋ ਕੇ ਆਪਾਂ ਰਲ ਮਿਲ ਕੇ ਮੁਹੱਬਤਾਂ ਨਾਲ ਰਹੀਏ, ਕਿਉਂਕਿ ਇਸਲਾਮ ਦਾ ਪਹਿਲਾ ਪੈਗਾਮ ਹੀ ਇਹੀ ਹੈ ਵੀ ਪਿਆਰ ਮੁਹੱਬਤ ਦਾ ਨਾਮ, ਇਸਲਾਮ ਦਾ ਨਾਂ ਹੀ ਇਹ ਹੈ ਵੀ ਪਿਆਰ ਮੁਹੱਬਤ।
ਹੂੰ ਜੀ। ਅੱਛਾ ਬਾਈ, ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਜਾਣਦੇ ਹੋ ਜਾਂ ਤੁਸੀਂ
ਜਾਣਦੇ ਤਾਂ ਹੈਗੇ ਆ ਜੀ, ਬਟ ਮੇਰਾ ਘਰ ਥੋੜ੍ਹਾ ਜਿਹਾ ਦੂਰ ਹੈ, ਇਹ ਉਰੇ ਰਹਿੰਦੇ ਆ।
ਹੂੰ
ਬਟ ਇੰਨਾ ਕੁ ਦਿਲ ਮਿਲਿਆ ਜੁਲਿਆ ਨਾ, ਦਿਲ ਇੰਨਾ ਕੁ ਮਿਲਿਆ ਜੁਲਿਆ ਕਿ ਬੇਗਾਨਾਪਣ ਲੱਗਦਾ ਹੀ ਨਹੀਂ। ਜਦੋਂ ਵੀ ਆ ਜਾ ਵੀ ਐਂ ਲੱਗਦਾ ਵੀ ਹਾਂ ਕਿਸੇ ਆਪਣੇ ਘਰ ਆ ਗਏ।
ਹੂੰ
ਐਂ ਕਦੇ ਨਹੀਂ ਫੀਲ ਹੋਇਆ ਹੈਗਾ ਵੀ ਹਾਂ ਕਿਸੇ ਬੇਗਾਨੇ ਘਰ ਜਾ ਰਹੇ ਹਾਂ, ਜਾਂ ਕਦੇ ਦਿਲ ਨੂੰ ਐ ਨਹੀਂ ਹੋਇਆ ਵੀ ਹਾਂ ਕਿਸੇ ਮੁਸਲਮਾਨਾਂ, ਐਂ ਹੁੰਦਾ ਵੀ ਹਾਂ ਮੈਂ ਆਪਣੇ ਬੜੇ ਭਾਈ ਦੇ ਘਰ ਜਾ ਰਿਹਾ। ਸਭ ਤੋਂ ਵੱਧ ਆਹ ਵੀਰ ਜਿਹਦੇ ਨਾਲ ਮੇਰਾ ਦਿਲੋਂ ਪਿਆਰ ਹੈ, ਇੱਕ ਵੀਰ ਹੋਰ ਹੈ, ਉਹ ਕਿੱਧਰ ਗਿਆ, ਆ ਖੜਾ, ਇਹਦੇ ਨਾਲ ਮੇਰਾ ਦਿਲੋਂ ਪਿਆਰ ਹੈ।
ਹੂੰ
ਇਹ ਆਪਣਾ ਪੱਕਾ ਆੜੀਆ, ਜਾਨ ਨੂੰ ਦੇ, ਜੇ ਕਹਿ ਦੇਣਾ ਜਾਨ ਦੇ ਦੇ, ਉਹਦੇ ਵਾਸਤੇ ਜਾਨ ਹਾਜ਼ਰ ਹੈ।
ਹੂੰ ਅੱਛਾ, ਫਿਰ ਹੁਣ ਜੱਫੀ ਪਾ ਲਓ ਦੋਨੇ ਆਣੀ।
ਆ
ਤਾਂ ਬਿਲਕੁਲ।
ਇਹ ਨਾ ਇਹ ਤਾਂ ਭਾਈ ਐਂ ਲਾ ਲਓ ਵੀ ਜਿਵੇਂ ਖੈਰ ਘਰਦਿਆਂ 'ਚ ਤਾਂ ਮੈਂ ਕੱਲਾ ਕੱਲਾ, ਬਟ ਜੇ ਮੈਂ ਆਪਣੇ ਆਪ ਨੂੰ ਸੋਚਦਾ ਨਾ ਤਾਂ ਬੜਾ ਭਾਈ ਮੈਨੂੰ ਲੱਗਦਾ,
ਹੂੰ ਹੂੰ
ਦੇਖੋ, ਸਾਡੇ ਇਹ ਭਰਾ ਨੇ, ਅਸੀਂ ਬਚਪਨ 'ਚ ਇਕੱਠੇ ਰਹਿੰਦੇ ਹਾਂ,
ਇਹ ਮੈਂ ਆਪਣਾ ਬੜਾ ਭਾਈ ਹੀ ਮੰਨਦਾ।
ਹੂੰ
ਕਿਉਂਕਿ ਜਦੋਂ ਬੱਚਾ ਪੈਦਾ ਹੁੰਦਾ ਉਹਨੂੰ ਇਹ ਤਾਂ ਨਹੀਂ ਪਤਾ ਹੁੰਦਾ ਵੀ ਉਹ ਨਾ ਮੁਸਲਮਾਨ ਆ ਨਾ ਸਿੱਖ ਆ, ਕੋਈ ਉਹਦੇ ਨਾਲ ਨਹੀਂ, ਉਹ ਸਿਰਫ ਇਨਸਾਨ ਹੁੰਦਾ।
ਹੂੰ
ਦੇਖੋ, ਜਦੋਂ ਉਹ ਬੜਾ ਹੁੰਦਾ ਉਹਨੂੰ ਹੌਲੀ ਹੌਲੀ ਆਪਾਂ ਸਮਝਾਉਂਦੇ ਹਾਂ ਵੀ ਨਹੀਂ ਭਾਈ ਤੈਂ ਇੱਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ। ਇਸ ਕਰਕੇ ਜਦੋਂ ਉੱਪਰਲੀ ਦ੍ਰਿਸ਼ਟੀ ਹੈ, ਜਿਹੜੇ ਸੂਰਜ ਵੀ ਇੱਕ ਹੈ, ਚੰਦ ਵੀ ਇੱਕ ਹੈ, ਜਦੋਂ ਉਹਨੇ ਸਭ ਲਈ ਇੱਕੋ ਜਿਹੀਆਂ ਚੀਜ਼ਾਂ ਬਣਾਈਆਂ ਨੇ ਤਾਂ ਫਿਰ ਆਪਾਂ ਵੱਖ ਕਿੱਥੋਂ ਆ?
ਹੂੰ ਬਿਲਕੁਲ ਜੀ, ਬਿਲਕੁਲ
ਆਪਾਂ ਸਾਰੇ ਇੱਕੋ ਹੀ ਆ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਰਾਮ ਰਾਮ। ਜਿਵੇਂ ਵੀ ਤੁਸੀਂ ਖੁਸ਼ ਹੁੰਦੇ ਹੋ ਦੋਸਤੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਈਦ ਦੀਆਂ।
ਹੂੰ ਜੀ ਬਿਲਕੁਲ। ਤਾਂ ਈਦ ਦੇ ਤਿਉਹਾਰ ਤੇ ਬਹੁਤ ਵਧੀਆ ਇਹ ਮੈਸੇਜ ਜਿਹੜਾ ਸਾਨੂੰ ਇੱਥੇ ਦਿਖਿਆ, ਤਾਂ ਮੈਂ ਸੋਚਿਆ ਜ਼ਰੂਰ ਦਰਸ਼ਕਾਂ ਦੇ ਨਾਲ ਤਸਵੀਰ ਸਾਂਝੀ ਕੀਤੀ ਜਾਵੇ। ਤਾਂ ਬਾਈ ਹੋਰੇ ਮਿਲ ਰਹੇ ਨੇ ਜੱਫੀ ਪਾ ਕੇ। ਦੇਖੋ, ਇਹ ਚੀਜ਼ ਸਾਡੇ ਅੰਦਰ ਹੋਣੀ ਚਾਹੀਦੀ ਹੈ, ਨਫ਼ਰਤ ਦੀ ਭਾਵਨਾ ਨੂੰ ਅਸੀਂ ਖਤਮ ਕਰੀਏ ਤੇ ਅਸੀਂ ਜਿਹੜੇ ਆਪਣੇ ਮਨਾਂ ਦੇ ਅੰਦਰ ਇਸੇ ਤਰੀਕੇ ਦੇ ਨਾਲ ਪਿਆਰ ਲੈ ਕੇ ਆਈਏ, ਇੱਕ ਦੂਜੇ ਪ੍ਰਤੀ ਪਿਆਰ ਹੋਵੇ ਤੇ ਅਸੀਂ ਮਿਲ ਜੁਲ ਕੇ ਜਿਹੜੇ ਆਪਣੇ ਤਿਉਹਾਰ ਮਨਾਈਏ, ਫਿਰ ਉਹ ਚਾਹੇ ਸਿੱਖ ਤਿਉਹਾਰ ਹੋਣ, ਚਾਹੇ ਹਿੰਦੂਆਂ ਦੇ ਤਿਉਹਾਰ ਹੋਣ, ਫਿਰ ਚਾਹੇ ਮੁਸਲਮਾਨਾਂ ਦੇ ਕਿਉਂ ਨਾ ਹੋਣ, ਕਿਉਂਕਿ ਅਸੀਂ ਸਾਰੇ ਇੱਕ ਹਾਂ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਨਾ ਕੋਈ ਈਸਾਈ। ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਇਹ ਉਪਦੇਸ਼ ਦਿੱਤਾ ਸੀ ਸਾਨੂੰ, ਉਹ ਫਲਸਫੇ ਦੇ ਉੱਤੇ ਅੱਜ ਚੱਲਣਾ ਚਾਹੀਦਾ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦੇ ਨਾਲ ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ, ਧੰਨਵਾਦ।